ਛੋਟੇ ਸਾਹਿਬਜ਼ਾਦੇ ਜਿਸ ਵੇਲੇ ਸਰਸਾ ਨਦੀ ਤੋਂ ਪਰਿਵਾਰ ਵਿਛੜ ਕੇ ਤਿੰਨਾਂ ਹਿੱਸਿਆਂ 'ਚ ਵੰਡਿਆ ਗਿਆ, ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਇਹ ਸਰਸਾ ਨਦੀ ਦੇ ਕੰਢੇ ਚੱਲਦੇ ਚੱਲਦੇ ਜਿਸ ਜਗ੍ਹਾ ਤੇ ਸਤਲੁਜ ਦਰਿਆ ਦਾ ਮੇਲ ਹੁੰਦਾ, ਉਸ ਜਗ੍ਹਾ ਤੇ ਪਹੁੰਚਦੇ ਨੇ। ਉੱਥੇ ਅੱਗੇ ਛੇ ਤਰੀਕ ਨੂੰ ਰਾਤ ਨੂੰ ਨਿਕਲਦੇ ਨੇ ਪਿਆਰੋ, ਸੱਤ ਚੱਲਦਿਆਂ ਚੱਲਦਿਆਂ ਸਵੇਰੇ ਸ਼ਾਮਾਂ ਤੱਕ ਕੁੰਮੇ ਮਾਸ਼ਕੀ ਦੀ ਝੌਂਪੜੀ ਦੇ ਵਿੱਚ ਪਹੁੰਚ ਜਾਂਦੇ ਨੇ ਔਰ ਰਾਤ ਉੱਥੇ ਕੁੰਮੇ ਮਾਸ਼ਕੀ ਦੀ ਝੌਂਪੜੀ ਦੇ ਵਿੱਚ ਬਤੀਤ ਕਰਦੇ ਨੇ। ਤੇ ਇੱਕ ਲਕਸ਼ਮੀ ਨਾਂ ਦੀ ਬ੍ਰਾਹਮਣੀ ਛੋਟੇ ਛੋਟੇ ਬੱਚੇ ਵੇਖ ਕੇ ਮਨ ਦੇ ਵਿੱਚ ਤਰਸ ਆਇਆ, ਉਹਨਾਂ ਵਾਸਤੇ ਮਸਰਾਂ ਦੀ ਦਾਲ ਤੇ ਰੋਟੀਆਂ ਪਕਾ ਕੇ ਲੈ ਕੇ ਆਉਂਦੀ। ਬੱਚਿਆਂ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ, ਰਾਤ ਵਿਸ਼ਰਾਮ ਕਰਦੇ ਨੇ। ਉਧਰੋਂ ਇਤਿਹਾਸ ਮੁਤਾਬਕ ਕਹਿੰਦੇ ਨੇ ਕਿ ਗੰਗੂ ਲੱਭਦਾ ਲੱਭਦਾ ਅਗਲੇ ਦਿਨ ਸਵੇਰੇ ਉੱਥੇ ਪਹੁੰਚ ਜਾਂਦਾ ਔਰ ਗੰਗੂ ਸਵੇਰੇ ਛੋਟੇ ਬੱਚਿਆਂ ਨੂੰ ਲੈ ਕੇ ਆਪਣੇ ਨਗਰ ਨੂੰ ਤਿਆਰ ਹੁੰਦਾ ਹੈ। ਇਤਿਹਾਸ ਮੁਤਾਬਕ ਇਹ ਵੀ ਵਰਣਨ ਹੈ ਕਿ ਮਾਤਾ ਕਹਿੰਦੀ, ਪੁੱਤਰ ਗੰਗਿਆ, ਮੈਨੂੰ ਦਸਵੇਂ ਪਾਤਸ਼ਾਹ ਦੇ ਨਾਲ ਮਿਲਾ ਦੇ, ਮੈਂ ਉਹਨਾਂ ਨਾਲ ਰਲ ਜਾਵਾਂ, ਕਿਉਂ ਬੱਚੇ ਮੈਂ ਸੰਭਾਲ ਨਹੀਂ ਸਕਦੀ, ਤੁਰ ਮੈਂ ਸਕਦੀ ਨਹੀਂ। ਤੇ ਉਹਨਾਂ ਨੂੰ ਇਹੀ ਕਹਿੰਦਾ ਹੈ ਕਿ ਮੈਂ ਤੁਹਾਨੂੰ ਉਹਨਾਂ ਦੇ ਨਾਲ ਮਿਲਾ ਦੇਵਾਂਗਾ, ਪਰ ਖੱਚਰ ਦੇ ਉੱਤੇ ਲੱਦਿਆ ਹੋਇਆ ਸਾਜੋ ਸਮਾਨ ਜਿਹੜਾ ਹੈ ਉਹਦੇ ਵਿੱਚ ਸੋਨਾ ਪੈਸਾ ਵੇਖ ਕੇ ਦਿਲ ਬੇਈਮਾਨ ਹੋ ਜਾਂਦਾ ਹੈ। ਕੁਝ ਇਤਿਹਾਸਕ ਤੱਤ ਇਹ ਵੀ ਦੱਸਦੇ ਨੇ ਕਿ ਇੱਕ ਉੱਥੇ ਨਗਰ ਹੈ ਧੁੰਮਾ, ਉੱਥੋਂ ਦੇ ਦੋ ਬੰਦੇ ਸੀ, ਇੱਕ ਧੁੰਮਾ ਤੇ ਇੱਕ ਦਰਬਾਰੀ।
ਉਹ ਸੂਹ ਦਿੰਦੇ ਨੇ ਤੇ ਫੜੇ ਜਾਂਦੇ ਨੇ। ਬਾਕੀ ਇਹ ਲੰਮੀ ਖੋਜ ਦੀ ਗੱਲ ਹੈ। ਸੋ ਗੰਗੂ ਬ੍ਰਾਹਮਣ ਉਹਨਾਂ ਨੂੰ ਸਰਸਾ ਕੰਢੀ ਦੇ ਲੈ ਜਾ ਕੇ ਅੱਗੇ ਇੱਕ ਬੇੜੀ ਪੱਤਨ ਪੈਂਦਾ ਪਿਆਰਿਓ। ਉੱਥੋਂ ਅੱਗੇ ਚੱਲਦੇ ਚੱਲਦੇ ਇੱਕ ਨਗਰ ਦੇ ਵਿੱਚ ਪਿਆਰਿਓ ਆਉਂਦੇ ਨੇ। ਉੱਥੇ ਬੜਾ ਵੱਡਾ ਟੋਭਾ ਹੈ ਤੇ ਇੱਕ ਰਾਤ ਕਹਿੰਦੇ ਨੇ ਉਸ ਜਗ੍ਹਾ ਤੇ ਵਿਸ਼ਰਾਮ ਕਰਦੇ ਨੇ। ਬਾਹਰ ਇੰਨੀ ਠੰਡ ਦੇ ਵਿੱਚ ਕੋਈ ਲੀੜਾ ਤਨ ਤੇ ਨਹੀਂ ਜ਼ਿਆਦਾ, ਕੋਈ ਕੱਪੜਾ ਤਨ ਤੇ ਨਹੀਂ, ਛੋਟੀਆਂ ਛੋਟੀਆਂ ਜਿੰਦਾਂ ਨੇ ਤੇ ਬਜ਼ੁਰਗ ਮਾਤਾ ਹੈ ਤੇ ਸਫ਼ਰ ਜਿਹੜਾ ਹੈ ਕਿਤਨਾ ਲੰਬੇਰਾ ਪਿਆਰਿਓ ਸਫ਼ਰ ਬਣ ਜਾਂਦਾ ਹੈ। ਮਾਤਾ ਇੰਨਾ ਸਫ਼ਰ ਵੀ ਤੁਰਨ ਤੋਂ ਆਤਰ ਹੈ, ਇੰਨਾ ਤੁਰਿਆ ਵੀ ਨਹੀਂ ਜਾ ਸਕਦਾ। ਪਰ ਕੀ ਕਰੀਏ, ਜਿਸ ਵੇਲੇ ਅਕਾਲ ਪੁਰਖ ਦੀ ਮਰਜ਼ੀ ਦੇ ਨਾਲ ਵਕਤ ਪੈਂਦੇ ਨੇ ਫਿਰ ਉਹ ਵਕਤ ਕੱਟਣੇ ਪੈਂਦੇ ਨੇ। ਹੁਣ ਉਸ ਨਗਰ ਦੇ ਵਿੱਚ ਕਹਿੰਦੇ ਨੇ ਕਿ ਛੱਪੜ ਦੇ ਕੰਢੇ ਤੇ ਹੀ ਰਾਤ ਬਤੀਤ ਕੀਤੀ ਹੈ। ਉੱਥੋਂ ਚੱਲ ਕੇ ਗੰਗੂ ਬ੍ਰਾਹਮਣ ਆਪਣੇ ਗ੍ਰਹਿ ਵਿਖੇ ਲੈ ਜਾਂਦਾ ਹੈ। ਸ਼ਾਮਾਂ ਪੈਂਦੀਆਂ ਘਰ ਦੇ ਵਿੱਚ ਖੱਚਰ ਤੋਂ ਮਾਲ ਸਬਾਬ ਲਾਹਿਆ ਤੇ ਮਾਤਾ ਦੇ ਕਮਰੇ ਵਿੱਚ ਰੱਖ ਦਿੱਤਾ। ਜਦੋਂ ਲਾਹੁੰਦਿਆਂ ਉਦੋਂ ਵੀ ਨਿਗਾਹ ਪਈ, ਮਨ ਲਾਲਚ ਦੇ ਨਾਲ ਭਰਿਆ। ਲਾਲਚ ਦੇ ਵਿੱਚ ਆ ਕੇ ਮਨ ਦੇ ਵਿੱਚ ਕਈ ਵਿਉਂਤਾਂ ਲਾਉਂਦਾ ਹੈ। ਗੰਗੇ ਦੀ ਮਾਂ ਜਿਉਂਦੀ ਹੈ ਜੇ, ਮਾਂ ਦੇ ਨਾਲ ਵਿਚਾਰ ਕਰਦਾ। ਮਾਂ ਕਹਿੰਦੀ, ਪੁੱਤ ਧਰੋਹ ਨਾ ਕਮਾਵੀਂ, ਸਾਰੀ ਉਮਰ ਇਸ ਘਰ ਦਾ ਆਪਾਂ ਲੂਣ ਖਾਧਾ ਹੈ, ਅੱਜ ਉਹਦਾ ਹਿਸਾਬ ਮੋੜਨ ਦਾ ਸਮਾਂ ਆਇਆ ਹੈ ਤੇ ਆਪਾਂ ਧਰੋਹ ਕਮਾਈਏ, ਆਪਾਂ ਕਾਲੇ ਅੱਖਰਾਂ 'ਚ ਲਿਖੇ ਜਾਵਾਂਗੇ, ਕਲੰਕਿਤ ਹੋ ਜਾਵਾਂਗੇ। ਪਰ ਪਿਆਰਿਓ, ਜਿਹੜਾ ਲੋਭ ਦਾ ਕੀੜਾ ਹੈ ਨਾ ਦਿਮਾਗ ਦੇ ਵਿੱਚ, ਇਹ ਵੱਡੇ ਵੱਡੇ ਕੰਮ ਕਰਾ ਜਾਂਦਾ ਹੈ। ਰਾਤ ਨੂੰ ਪ੍ਰਸ਼ਾਦਾ ਪਾਣੀ ਦਿੱਤਾ ਹੈ ਤੇ ਕੋਈ ਰੀਝ ਨਾਲ ਪ੍ਰਸ਼ਾਦਾ ਬਣਾ ਕੇ ਨਹੀਂ ਪਿਆਰਿਓ ਦਿੱਤਾ ਬੱਚਿਆਂ ਨੂੰ, ਚੱਜ ਨਾਲ ਖਾਧਾ ਵੀ ਨਹੀਂ, ਸੌਂ ਗਏ। ਰਾਤ ਨੂੰ ਗੰਗੂ ਬ੍ਰਾਹਮਣ ਉੱਠਿਆ ਔਰ ਜੋ ਮਾਇਆ ਸਬਾਬ ਵਾਲੀ ਕੱਪੜਿਆਂ ਵਾਲੀ ਖੁਰਜੀ ਸੀ ਪਿਆਰੇ, ਉਹ ਚੁੱਕ ਕੇ ਬਾਹਰ ਲੈ ਗਿਆ। ਬਾਹਰ ਜਾ ਕੇ ਦਰਿਆ ਦੇ ਕੰਢੇ ਤੇ ਚੋਅ ਦੇ ਉੱਥੇ ਜਾ ਕੇ ਉਹਨੂੰ ਉਹਨੇ ਦੱਬ ਦਿੱਤਾ। ਵਾਪਸ ਮੁੜ ਆਇਆ।
ਹੁਣ ਨੀਂਦ ਤੇ ਕਹਿੰਦੇ ਸੂਲਾਂ ਤੇ ਵੀ ਆ ਜਾਂਦੀ ਹੈ, ਤੇ ਇੰਨੇ ਸਫ਼ਰ ਦੇ ਟੁੱਟੇ ਹੋਣ ਬਜ਼ੁਰਗ ਮਾਤਾ ਹੋਵੇ, ਨੀਂਦ ਤਾਂ ਆ ਹੀ ਜਾਂਦੀ ਹੈ। ਅੰਮ੍ਰਿਤ ਵੇਲੇ ਉੱਠੇ, ਕੀ ਦੇਖਦੇ ਨੇ ਕਿ ਸਮਾਨ ਨਹੀਂ ਹੈ। ਸਵੇਰੇ ਗੰਗੂ ਆਇਆ ਮਾਤਾ ਕੋਲ। ਮਾਤਾ ਕਹਿਣ ਲੱਗੀ, ਪੁੱਤਰ ਜੇ ਤੈਨੂੰ ਮਾਇਆ ਦੀ ਲੋੜ ਸੀ, ਸੋਨੇ ਦੀ ਲੋੜ ਸੀ, ਪੈਸੇ ਦੀ ਲੋੜ ਸੀ, ਤੇ ਤੂੰ ਮੈਨੂੰ ਦੱਸੇ, ਮੈਂ ਤੈਨੂੰ ਵੈਸੇ ਹੀ ਦੇ ਦਿੰਦੀ। ਅਸੀਂ ਕੀ ਕਰਨਾ ਸੀ, ਤੇ ਵਕਤਾਂ 'ਚ ਅੱਗੇ ਪਏ ਖੜੇ। ਹੁਣ ਗੁੱਸੇ ਤੇ ਹੰਕਾਰ ਦੇ ਨਾਲ ਬੋਲਣ ਲੱਗ ਪਿਆ ਹੈ। ਮਨ ਦੇ ਵਿੱਚ ਇਹੀ ਵਿਚਾਰ ਘੁੰਮਦਾ ਹੈ ਕਿ ਮਾਇਆ ਤੇ ਮੈਂ ਲੁਕਾ ਲਈ ਹੈ, ਤੇ ਹੋਵੇ ਨਾ ਕਿਸੇ ਨੇ ਕਿਸੇ ਬਹਾਨੇ ਉੱਚੀ ਰੌਲਾ ਪਾਵਾਂਗਾ, ਆਂਢ ਗੁਆਂਢ ਸੁਣੇਗਾ, ਮੈਂ ਜਾ ਕੇ ਇਤਲਾਹ ਦੇ ਕੇ ਇਹਨਾਂ ਨੂੰ ਪਕੜਾ ਦੇਵਾਂ। ਮਾਤਾ ਕਹਿੰਦੀ, ਪੁੱਤ ਹੌਲੀ ਗੱਲ ਕਰ ਲੈ, ਕੋਈ ਗੱਲ ਨਹੀਂ ਜੇ ਤੂੰ ਲੈ ਗਿਆ। ਸਗੋਂ ਉੱਚੀ ਬੋਲਦਾ। ਉੱਚੀ ਉੱਚੀ ਬੋਲਦਿਆਂ ਬੋਲਦਿਆਂ ਮਨ 'ਚ ਕੀੜਾ ਕੁਲਬਲਾਇਆ ਲੋਭ ਦਾ ਪਿਆਰਿਓ, ਤੇ ਬਾਹਰੋਂ ਮਾਰਿਆ ਕੁੰਡਾ, ਤੇ ਜਾਨੀ ਖਾਂ ਤੇ ਮਾਨੀ ਖਾਂ ਥਾਣੇਦਾਰਾਂ ਦੇ ਕੋਲ ਮੋਰਿੰਡੇ ਪਹੁੰਚ ਗਏ। ਮੋਰਿੰਡੇ ਜਾ ਕੇ ਇਤਲਾਹ ਕੀਤੀ ਕਿ ਮੈਂ ਇਹਨਾਂ ਦਾ ਲੰਗਰ ਪਾਣੀ ਬਣਾਉਂਦਾ ਸੀ, ਇਹ ਮੇਰੇ ਕੋਲ ਆਏ ਨੇ, ਜੇ ਬੱਚੇ ਅਤੇ ਮਾਤਾ ਨੂੰ ਗ੍ਰਿਫਤਾਰ ਕਰਨਾ ਹੈ ਤੇ ਮੇਰੇ ਨਾਲ ਚੱਲੋ। ਹੁਣ ਪਿਆਰਿਓ ਫੌਜ ਚੜ੍ਹ ਕੇ ਆ ਗਈ। ਇਹ ਜਾਨੀ ਖਾਂ ਤੇ ਮਾਨੀ ਖਾਂ ਚਮਕੌਰ ਦੇ ਜੰਗ ਦੇ ਵਿੱਚ ਵੀ ਪਹੁੰਚੇ ਨੇ, ਚਮਕੌਰ ਦੇ ਜੰਗ ਦੇ ਵਿੱਚ ਵੀ ਜਾ ਕੇ ਲੜੇ ਨੇ, ਕਿਉਂ ਇਲਾਕੇ ਦੇ ਹਾਕਮ ਸੀ ਨਾ। ਆਏ ਨੇ, ਆ ਕੇ ਸਵੇਰੇ ਉਹਨਾਂ ਨੇ ਮਾਤਾ ਨੂੰ ਵੀ ਗ੍ਰਿਫਤਾਰ ਕਰ ਲਿਆ। ਬੜਾ ਤੱਤਾ ਤਾਓ ਚੱਲਦਾ, ਜਿਵੇਂ ਆਪਾਂ ਪੁਰਾਣੇ ਜ਼ਮਾਨੇ ਥੋੜ੍ਹਾ ਸਮਾਂ ਵੇਖਿਆ ਨਾ, ਕਿਸ ਤਰ੍ਹਾਂ ਨੌਜਵਾਨਾਂ ਦੇ ਸਿਰ ਤੇ ਲੀੜੇ ਬੰਨ੍ਹ ਕੇ, ਬੋਰੀਆਂ ਪਾ ਕੇ ਬੰਨ੍ਹ ਕੇ ਲਿਜਾਂਦੇ ਸੀ। ਮਿਰਚਾਂ ਵਾਲੀ ਬੋਰੀ, ਫੜਕ ਵਾਲੀ ਬੋਰੀ ਮਾਤਾ ਦੇ ਮੂੰਹ ਦੇ ਉੱਤੇ ਪਾਈ। ਦੋਵਾਂ ਬੱਚਿਆਂ ਨੂੰ ਬੋਰੀਆਂ ਦੇ ਵਿੱਚ ਬੰਨ੍ਹ ਕੇ ਖੱਚਰ ਦੇ ਇੱਕ ਬੰਨੇ ਇੱਕ ਤੇ ਦੂਜੇ ਬੰਨੇ ਦੂਜਾ ਲਮਕਾਇਆ। ਬੰਨ੍ਹ ਕੇ ਉਹਨਾਂ ਨੂੰ ਮੋਰਿੰਡੇ ਦੇ ਥਾਣੇ ਵੱਲ ਨੂੰ ਪਿਆਰਿਓ ਤੁਰ ਪਏ ਨੇ।
ਔਰ ਮੋਰਿੰਡੇ ਥਾਣੇ ਲਿਜਾ ਕੇ ਤੁਸੀਂ ਹੁਣ ਹਿਸਾਬ ਲਾਓ, ਜਿਸ ਵੇਲੇ ਆਪਾਂ ਇੱਥੇ ਦੇਖਦੇ ਰਹੇ ਹਾਂ ਕਿੰਨਾ ਤਸ਼ੱਦਦ ਹੁੰਦਾ ਸੀ, ਪਰਿਵਾਰਾਂ ਦੇ ਪਰਿਵਾਰਾਂ ਨੂੰ ਥਾਣਿਆਂ ਦੇ ਵਿੱਚ ਰੋਲਿਆ ਜਾਂਦਾ ਸੀ। ਤੇ ਇਸੇ ਤਰ੍ਹਾਂ ਹੀ ਉਹਨਾਂ ਨੂੰ ਵੀ ਹੰਕਾਰ ਸੀ, ਮਾਤਾ ਨੂੰ ਤੇ ਬੱਚਿਆਂ ਨੂੰ ਲਿਜਾ ਕੇ ਮੋਰਿੰਡੇ ਥਾਣੇ ਦੇ ਵਿੱਚ ਵੀ ਤਸ਼ੱਦਦ ਕੀਤਾ। ਰਾਤ ਰੱਖਿਆ ਪਿਆਰਿਓ, ਔਰ ਅਗਲੇ ਦਿਨ ਸੁਬਾਹ ਇਹ ਸੱਤ ਤਰੀਕ ਨੂੰ ਘੁੰਮੇ ਮਾਸ਼ਕੀ ਦੀ ਝੌਂਪੜੀ ਤੇ ਅੱਠ ਤਰੀਕ ਨੂੰ ਪਿਆਰਿਓ ਇਹ ਉਹ ਛੱਪੜ ਕੰਢੇ ਰਾਤ ਬਿਤਾਈ। ਨੌ ਤਰੀਕ ਨੂੰ ਇਹ ਗੰਗੂ ਬ੍ਰਾਹਮਣ ਦੇ ਘਰ ਨੇ ਤੇ ਨੌ ਦਸ ਤਰੀਕ ਨੂੰ ਇਹਨਾਂ ਨੂੰ ਮੋਰਿੰਡੇ ਥਾਣੇ ਲੈ ਜਾਂਦੇ ਨੇ। ਦਸ ਨੂੰ ਹੀ ਅਗਲੇ ਦਿਨ ਸਵੇਰੇ ਇੱਥੋਂ ਇਹਨਾਂ ਨੂੰ ਸਰਹੰਦ ਵੱਲੇ ਲੈ ਜਾਂਦੇ। ਜਿਸ ਵੇਲੇ ਪਤਾ ਨਹੀਂ ਪਾਣੀ ਪਿਆਇਆ, ਪਤਾ ਨਹੀਂ ਰਾਤ ਖਾਣਾ ਦਿੱਤਾ ਹੈ, ਕੀ ਹਾਲਤਾਂ ਕੀਤੀਆਂ, ਪਤਾ ਹੀ ਆਪਾਂ ਨੂੰ ਜਿਵੇਂ ਥਾਣਿਆਂ ਦੇ ਵਿੱਚ ਹੁੰਦਾ ਹੈ। ਸਵੇਰੇ ਜਿਸ ਵੇਲੇ ਪਿਆਰਿਓ ਇੱਥੋਂ ਲੈ ਕੇ ਤੁਰੇ ਨੇ ਤੇ ਇਹ ਜਿਹੜਾ ਰਸਤਾ ਹੈ ਨਾ ਮੋਰਿੰਡੇ ਤੋਂ ਸਰਹੰਦ ਵਾਲਾ, ਇਹ ਸ਼ਾਹੀ ਰਾਹ ਸੀ, ਜਿਵੇਂ ਕਿ ਕਹਿ ਲਓ ਕਿ ਉਹਨਾਂ ਵਾਸਤੇ ਸੁਰੱਖਿਅਤ ਰਾਹ, ਜਿਸ ਦੇ ਵਿੱਚ ਜਗ੍ਹਾ ਜਗ੍ਹਾ ਤੇ ਇਹਨਾਂ ਦੀਆਂ ਫੋਰਸਾਂ ਲੱਗੀਆਂ ਨੇ, ਹਰ ਜਗ੍ਹਾ ਤੇ ਇਹਨਾਂ ਦੇ ਪ੍ਰਬੰਧ ਨੇ। ਤੇ ਪਿਆਰਿਓ ਗੱਡੇ ਦੇ ਉੱਤੇ ਮਾਤਾ ਨੂੰ ਤੇ ਬੱਚਿਆਂ ਨੂੰ ਬਿਠਾਇਆ ਗਿਆ। ਜਿਸ ਵੇਲੇ ਚੱਲਦੇ ਚੱਲਦੇ ਨੌ ਗਾਉਂ ਪਿੰਡ ਪਹੁੰਚੇ, ਨੌ ਗਾਉਂ ਨੌ ਗਾਉਂ ਦਾ ਭਾਵ ਪਿਆਰਿਓ ਇਹ ਸੀ ਕਿ ਨੌਵਾਂ ਪਿੰਡਾਂ ਦਾ ਕਿਲ੍ਹਾ ਸੀ ਉੱਥੇ ਮੁਗਲਾਂ ਦਾ। ਨੌ ਗਾਉਂ ਉਸ ਪਿੰਡ ਦਾ ਨਾਂ ਤਾਂ ਪਿਆ। ਔਰ ਉੱਥੇ ਜਦੋਂ ਗੱਡਾ ਲੈ ਕੇ ਪਿਆਰਿਓ ਜਾਂਦੇ ਨੇ, ਇਹ ਦੋ ਰੁੱਖ ਰੁੱਖ ਨੇ ਉੱਥੇ ਤੇ ਰੁੱਖਾਂ ਦੇ ਥੱਲੇ ਇੱਕ ਖੂਹ ਹੈ ਤੇ ਖੂਹ ਦੇ ਨਾਲ ਪਿਆਰਿਓ ਕਿਲ੍ਹਾ ਹੈ। ਜਦੋਂ ਗੱਡਾ ਜਾ ਕੇ ਉੱਥੇ ਰੋਕਿਆ ਗਿਆ ਤੇ ਕਿਲ੍ਹੇ ਦੇ ਵਿੱਚ ਫੌਜੀ ਚਲੇ ਗਏ, ਬਾਕੀ ਪਹਿਰੇਦਾਰ ਜਿਹੜੇ ਨੇ ਪਹਿਰੇਦਾਰੀ ਵਾਸਤੇ ਖਲੋ ਗਏ ਤੇ ਸਾਰਾ ਨਗਰ ਮੋਹਤਵਾਰ ਬੰਦੇ, ਕੁਝ ਬੰਦੇ ਵੇਖਣ ਵਾਲੇ ਉਹ ਖੂਹ ਦੇ ਉੱਤੇ ਆਏ ਖੜ੍ਹੇ ਨੇ। ਆ ਕੇ ਦੇਖਦੇ ਨੇ, ਉਧਰੋਂ ਮਾਤਾ ਦੀ ਨਿਗਾਹ ਪਈ, ਪਾਣੀ ਖੋਰੇ ਕਦੋਂ ਦੀ ਪਿਆਸ ਲੱਗੀ ਹੋਵੇਗੀ। ਆਵਾਜ਼ ਮਾਰਦੀ ਮਾਤਾ, ਵੇ ਪੁੱਤਰ, ਕੋਈ ਨਹੀਂ ਸੁਣਦਾ। ਫਿਰ ਉੱਚੀ ਆਵਾਜ਼ ਲਗਾਉਂਦੀ ਹੈ, ਵੇ ਪੁੱਤਰ। ਪਿਆਰਿਓ ਕੋਈ ਆਵਾਜ਼ ਨਹੀਂ ਸੁਣਦਾ। ਕਿਉਂ ਨਹੀਂ ਸੁਣਦਾ? ਕੀ ਕਾਰਨ? ਕਾਰਨ ਇਹ ਕਿ ਮੁਗਲ ਹਕੂਮਤ ਦਾ ਜ਼ੋਰ ਹੈ, ਜੇ ਅਸੀਂ ਪਾਣੀ ਪਿਆਇਆ ਤੇ ਸਾਡਾ ਘਾਣ ਬੱਚਾ ਘਾਣ ਪੀੜ ਦੇਣਗੇ।
ਉਸ ਪਿੰਡ ਦੇ ਵਿੱਚੋਂ ਅੰਦਰੋਂ ਕਿਲ੍ਹੇ ਚੋਂ ਬਾਹਰ ਨਿਕਲੇ, ਉਸੇ ਤਰ੍ਹਾਂ ਭੁੱਖਿਆਂ ਤਿਹਾਇਆਂ ਨੂੰ ਹੀ ਗੱਡੇ ਤੇ ਬਿਠਾਇਆ ਪਿਆਰੇ ਤੇ ਸਰਹੰਦ ਵਾਲੇ ਲੈ ਕੇ ਚਲੇ ਗਏ। ਅੱਜ ਵੀ ਉਸ ਨਗਰ ਦੇ ਜਿਹੜੇ ਲੋਕ ਨੇ ਨਾ, ਬਹੁਤ ਰੋਂਦੇ ਨੇ, ਬਹੁਤ ਰੋਂਦੇ ਨੇ। ਕਹਿੰਦੇ ਨੇ ਅਸੀਂ ਬੱਚਿਆਂ ਅਤੇ ਮਾਤਾ ਜੀ ਨੂੰ ਪਾਣੀ ਵੀ ਨਹੀਂ ਪਿਆ ਸਕੇ, ਸਾਰੀ ਉਮਰ ਸਾਡਾ ਕਲੰਕ ਧੋਤਾ ਹੀ ਨਹੀਂ ਜਾਣਾ। ਸੋ ਇਸ ਤੋਂ ਅਗਲਾ ਇਤਿਹਾਸ ਜਿਹੜਾ ਪਿਆਰਿਓ ਆਪਾਂ ਭੋਗ ਵਾਲੇ ਦਿਨ ਸਰਵਣ ਕਰਾਂਗੇ, ਕਿਸ ਤਰ੍ਹਾਂ ਬੱਚਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਂਦਾ ਹੈ। ਅੱਜ ਦਾ ਇਤਿਹਾਸ ਆਪਾਂ ਇੱਥੋਂ ਤੱਕ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।